ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਮੈਸੇਜ ਆਇਆ ਹੈ ਵੀਰ ਕੁਲਦੀਪ ਸਿੰਘ ਜੀ ਦਾ।
ਤੁਹਾਡੇ ਫੇਸਬੁੱਕ ਮੈਸੇਜ ਪੜ੍ਹਨ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ, ਕੱਲ੍ਹ ਅਸੀਂ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ ਕਿ ਕਿਵੇਂ ਨਿਊ ਜਰਸੀ ਤੋਂ ਪੰਥਕ ਵੀਰ ਦਵਿੰਦਰ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਯੋਧਾ ਕਰਕੇ ਜਾਣਿਆ ਜਾਂਦਾ ਸੀ, ਉਹ ਕਿਸੇ ਹਤਿਆਰੇ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ ਔਰ ਉਹਨਾਂ ਦੀ ਜਿਹੜੀ ਹੈ ਅੰਤਮ ਅਰਦਾਸ ਔਰ ਸੰਸਕਾਰ, ਕ੍ਰੀਮੇਸ਼ਨ ਔਰ ਅੰਤਮ ਅਰਦਾਸ ਉਹ ਕੱਲ੍ਹ ਹੈ।
ਜੀ। ਜੀ।
ਔਰ ਇਹ ਜਿਹੜਾ ਪ੍ਰੋਗਰਾਮ ਜਿਹੜਾ ਪਲੇਸਿਸ ਨੇ, ਪਹਿਲਾਂ ਕੀਰਤਨ ਔਰ ਉਹਨਾਂ ਦੇ ਅੰਤਮ ਦਰਸ਼ਨ ਔਰ ਸੰਸਕਾਰ ਇਹ 10 ਵਜੇ ਤੋਂ 12 ਵਜੇ ਤੱਕ 275 ਵੈਸਟ ਮਿਲਟਨ ਐਵਨਿਊ, ਰਾਵੇ, ਨਿਊ ਜਰਸੀ 'ਚ ਹੋਏਗਾ ਔਰ 12:30 ਤੋਂ 1 ਵਜੇ ਤੱਕ ਜਿਹੜੀ ਹੈ ਇਹ ਕ੍ਰੀਮੇਸ਼ਨ ਹੈ ਔਰ ਫਿਰ ਠੀਕ 2 ਵਜੇ ਸ਼ਾਰਪ ਜਿਹੜੀ ਹੈ ਸਿੰਘ ਸਭਾ ਗੁਰਦੁਆਰਾ ਸਾਹਿਬ ਕਾਰਟਰੇਟ 'ਚ ਉਹਨਾਂ ਦੀ ਅੰਤਮ ਅਰਦਾਸ ਹੋਏਗੀ।
ਜੀ।
ਸੋ ਅਸੀਂ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਜਿਹੜੇ ਖਾਸ ਤੌਰ ਤੇ ਇਸ ਪ੍ਰੋਗਰਾਮ ਰਾਹੀਂ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜ਼ਰੂਰ ਬੇਸ਼ੱਕ ਅੰਤਮ ਅਰਦਾਸ 'ਚ ਸ਼ਮੂਲੀਅਤ ਕਰਨ, ਜੇ ਪਹਿਲੇ 'ਚ ਨਹੀਂ ਵੀ ਸ਼ਾਮਲ ਹੋ ਸਕਦੇ।
ਜੀ।
ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜ਼ਰੂਰ ਅਸੀਂ ਇਸ ਵੀਰ ਨੂੰ, ਜਿਹੜਾ ਕਿ ਪੰਥ ਨੂੰ ਪਿਆਰ ਕਰਨ ਵਾਲਾ ਔਰ ਬਹੁਤ ਵੱਡਾ ਘਾਟਾ ਹੁੰਦਾ ਹੈ। ਬਹੁਤ ਵਾਰ ਮੈਂ ਦੇਖਦਾ ਹਾਂ, ਗੱਲਾਂ ਵਾਲੇ ਹੈਨ ਬਥੇਰੇ ਪੁੱਜ ਨਾ ਸਕੇ ਕੋਈ।
ਜੀ।
ਜਿਹੜੇ ਸੱਚਮੁੱਚ ਪ੍ਰੀਤ ਨਿਭਾਉਣ ਵਾਲੇ ਨੇ ਗੁਰੂ ਦੇ ਨਾਲ, ਪੰਥ ਦੇ ਨਾਲ, ਔਰ ਖਾਸ ਤੌਰ ਤੇ ਬਾਹਰ ਖਲੋ ਕੇ ਨਿੱਧਰੇ ਪੰਥ ਪ੍ਰਸਤੀ ਔਰ Khalistan ਦੀ ਐਡਵੋਕੇਸੀ ਕਰਨ ਵਾਲੇ, ਉਹਨਾਂ ਦੀ ਗਿਣਤੀ ਘਟਦੀ ਜਾਂਦੀ ਹੈ। ਔਰ ਜਦੋਂ ਇਸ ਕਿਸਮ ਦਾ ਨੌਜਵਾਨ, ਜਿਹਦੇ ਅਜੇ ਪਰਿਵਾਰਕ ਜ਼ਿੰਮੇਵਾਰੀਆਂ ਦਾ ਭਾਰ, ਬੱਚੇ ਛੋਟੇ ਔਰ ਪੰਥ ਨੂੰ ਨਾ ਪੂਰਾ ਹੋਣ ਵਾਲਾ ਘਾਟਾ, ਸੋ ਸਤਿਗੁਰੂ ਰਹਿਮਤ ਕਰਨ, ਇਸ ਵੀਰ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਔਰ ਸਾਰੇ ਬਾਕੀ ਪੰਥ ਦਰਦੀਆਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ਣ।
ਚਰਨਾਂ ਵਿੱਚ ਨਿਵਾਸ ਬਖਸ਼ਣ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਵੀਰ ਕੁਲਦੀਪ ਸਿੰਘ ਜੀ ਦਾ ਲੰਡਨ ਯੂਕੇ ਤੋਂ। ਇਹ ਲਿਖਦੇ ਹਨ, ਸਤਿਕਾਰਯੋਗ ਵੀਰ ਡਾਕਟਰ ਸਾਹਿਬ ਅਤੇ ਬੀਬੀ ਨੀਲਮ ਕੌਰ ਜੀ ਅਤੇ TV84 ਦੀ ਸਮੁੱਚੀ ਟੀਮ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਬੇਸ਼ੱਕ ਸਿੱਖਾਂ ਤੇ ਇਤਿਹਾਸ ਵਿੱਚੋਂ ਸਭ ਤੋਂ ਜ਼ਿਆਦਾ ਕਹਿਰ ਵਾਲਾ ਦੌਰ ਚੱਲ ਰਿਹਾ ਹੈ, ਪਰ ਕੀ ਕਦੀ ਖਾਲਸਾ ਕਹਿਰ ਅੱਗੇ ਝੁਕਿਆ ਹੈ? ਜਵਾਬ ਨਹੀਂ। ਫਿਰ ਖਾਲਸਾ ਜੀ ਘਬਰਾਉਣਾ ਨਹੀਂ, ਖਾਲਸਾ ਇਸ ਦੌਰ ਵਿੱਚੋਂ ਵੀ ਜੇਤੂ ਹੋ ਕੇ ਨਿਕਲੇਗਾ। ਇਸ ਲਈ ਹਰ ਸਿੱਖ ਖਾਲਸੇ ਦੀ ਫੌਜੀ ਵਰਦੀ ਭਾਵ ਬਾਣੇ ਵਿੱਚ ਆ ਜਾਣਾ ਚਾਹੀਦਾ ਹੈ, ਭਾਵ ਸਿੰਘ ਸੱਜ ਕੇ ਤਿਆਰ ਬਰ ਤਿਆਰ ਹੋ ਜਾਣਾ ਚਾਹੀਦਾ ਹੈ। ਮੇਰੀ ਸਭ ਗੁਰਸਿੱਖ ਸੰਗਤ, ਖਾਸ ਕਰਕੇ ਵਿਦੇਸ਼ੀ ਸੰਗਤ ਨੂੰ ਬੇਨਤੀ ਹੈ ਕਿ ਉਹ ਸੱਚ, ਇਮਾਨਦਾਰੀ, ਮਿਹਨਤ ਅਤੇ ਧਰਮ ਦਾ ਪੱਲਾ ਨਾ ਛੱਡਣ। ਇਸ ਨਾਲ ਸਾਡਾ ਗੁਰੂ ਦਿਆਲ ਹੋਵੇਗਾ ਅਤੇ ਦੁਨੀਆ ਵਿੱਚ ਸੋਭਾ ਹੋਵੇਗੀ ਅਤੇ ਨਿੰਦਕਾਂ ਦੇ ਮੂੰਹ ਕਾਲੇ ਹੋਣਗੇ। ਭਾਵੇਂ punjab ਵਿੱਚ ਵਿਦੇਸ਼ੀ ਜਾਬਰ ਹਿੰਦ ਹਕੂਮਤ ਕਹਿਰਾਂ ਦੀ ਹਨੇਰੀ ਚਲਾ ਰਹੀ ਹੈ ਅਤੇ ਬਾਹਰਲੇ ਮੁਲਕਾਂ ਵਿੱਚ ਸਾਨੂੰ ਬਦਨਾਮ ਕਰਨ ਦਾ ਕੋਝਾ ਯਤਨ ਕਰਦੀ ਹੈ। ਫਿਰ ਵੀ ਅਸੀਂ ਸੱਚ, ਧਰਮ, ਇਮਾਨਦਾਰੀ ਨਾਲ ਇਸ ਚਾਲ ਨੂੰ ਆਰਾਮ ਨਾਲ ਹਰਾ ਸਕਦੇ ਹਾਂ। ਸੋ ਬੇਨਤੀ ਹੈ, ਧਰਮ ਦਾ ਪੱਲਾ ਨਾ ਛੱਡਣ। ਮੇਰੀ ਦੂਸਰੀ ਬੇਨਤੀ ਇਹ ਹੈ ਕਿ ਗੁਰਦੁਆਰੇ ਵਿੱਚ ਆਉਣ ਵਾਲੇ ਹਰ ਇਨਸਾਨ ਗੁਰਮਤਿ ਅਨੁਸਾਰ ਚੱਲਣ ਵਾਲੇ ਗੁਰਸਿੱਖ ਹੀ ਨਹੀਂ ਆਉਂਦੇ, ਬਲਕਿ ਹੋਰ ਧਰਮਾਂ ਦੇ ਵੀ ਲੋਕ ਆਉਂਦੇ ਹਨ। ਇਹ ਲੋਕ ਸਿੰਘ ਤਾਂ ਨਹੀਂ, ਪਰੰਤੂ ਗੁਰੂ ਦਰਬਾਰ ਅਤੇ ਸਿੱਖੀ ਦੇ ਸ਼ਰਧਾਵਾਨ ਜ਼ਰੂਰ ਹੁੰਦੇ ਹਨ। ਸਾਨੂੰ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਲਈ ਸਾਨੂੰ ਗੁਰੂ ਸਾਹਿਬਾਨ ਦੇ ਸਮਿਆਂ ਤੋਂ ਸੇਧ ਲੈਣੀ ਚਾਹੀਦੀ ਹੈ। ਸਾਨੂੰ ਰਹਿਤ ਮਰਿਆਦਾ ਜਾਂ ਪ੍ਰਾਚੀਨ ਗ੍ਰੰਥਾਂ ਤੇ ਝਗੜਨਾ ਨਹੀਂ ਚਾਹੀਦਾ। ਇੱਕ ਬਗੀਚੇ ਵਿੱਚ ਕਈ ਤਰ੍ਹਾਂ ਦੇ ਫੁੱਲ ਹੋ ਸਕਦੇ ਹਨ। ਦਮਦਮੀ ਟਕਸਾਲ ਦੀ ਮਰਿਆਦਾ ਮਹਾਨ ਹੈ ਤੇ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਮਰਿਆਦਾ ਵੀ ਬਹੁਤ ਮਹੱਤਵਪੂਰਨ ਹੈ। ਇਹਨਾਂ ਵਿੱਚੋਂ ਜਿਸ ਨੇ ਜੋ ਮੰਨਣਾ ਹੈ ਮੰਨੀ ਜਾਵੇ ਅਤੇ ਸਾਨੂੰ ਕਿੰਤੂ ਪਰੰਤੂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਤੀਸਰੀ ਗੱਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਪੈਗਾਮ ਕੁੱਲ ਖਲਕਤ ਵਾਸਤੇ ਹੈ ਅਤੇ ਗੁਰੂ ਸਾਹਿਬ ਸਿੱਖ, ਮੁਸਲਮਾਨ ਅਤੇ ਹਿੰਦੂਆਂ ਸਮੇਤ ਸਭ ਨੂੰ ਪਿਆਰ ਅਤੇ ਬੰਦਗੀ ਕਰਨ ਦਾ ਸੁਨੇਹਾ ਦਿੰਦੇ ਹਨ। ਫਿਰ ਸਵਾਲ ਉੱਠਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਉਂ ਕਈ ਲੋਕ ਅਗਨ ਭੇਟ ਕਰਕੇ ਬੇਅਦਬੀ ਕਰਦੇ ਹਨ? ਕੌਣ ਹਨ ਉਹ ਲੋਕ? ਜਵਾਬ ਹੈ ਕਿ ਇਹ ਉਹ ਲੋਕ ਹਨ ਜੋ ਭਾਰਤ ਦੇ ਲੋਕਾਂ ਨੂੰ ਨੀਚ ਬਣਾ ਕੇ ਉਹਨਾਂ ਨੂੰ ਹਜ਼ਾਰਾਂ ਸਾਲਾਂ ਤੋਂ ਲੁੱਟਦੇ ਆਏ ਹਨ। ਇਹ ਲੋਕ ਹਿੰਦੂ ਨਹੀਂ ਹਨ, ਕਿਉਂਕਿ ਹਿੰਦੂ ਅਤੇ ਬ੍ਰਹਮ ਨੂੰ ਮੰਨਣ ਵਾਲੇ ਬ੍ਰਾਹਮਣ ਨੂੰ ਤਾਂ ਗੁਰੂ ਸਾਹਿਬ ਪਿਆਰ ਦਿੰਦੇ ਸਨ। ਇਹ ਲੋਕ ਹਿੰਦੂ ਅਤੇ ਲਤਾੜੇ ਹੋਏ ਦਲਿਤ ਲੋਕਾਂ ਨੂੰ ਮੂਰਖ ਬਣਾ ਕੇ ਆਪਣਾ ਉੱਲੂ ਸਿੱਧਾ ਕਰਦੇ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਇਨਸਾਨੀਅਤ ਦੇ ਦੁਸ਼ਮਣ ਹਿੰਦੂਤਵੀ ਬ੍ਰਾਹਮਣੀ ਲੁਟੇਰਿਆਂ ਤੇ ਚੋਟ ਕੀਤੀ ਹੈ, ਇਸ ਲਈ ਇਹ ਸਭ ਕੁਝ ਕਰ ਰਹੇ ਹਨ। ਪੱਛਮੀ ਮੁਲਕ ਸਾਰੇ ਪਾਸੇ ਬਰਾਬਰਤਾ ਲਿਆਉਣਾ ਚਾਹੁੰਦੇ ਹਨ, ਫਿਰ ਬਰਾਬਰਤਾ ਲਿਆਉਣ ਵਾਲੇ ਖਾਲਸੇ ਦਾ ਸਾਥ ਕਿਉਂ ਨਹੀਂ ਦਿੰਦੇ? ਸਾਊਥ ਏਸ਼ੀਆ ਦੀ ਗੁਲਾਮੀ ਦਾ ਹੱਲ ਖਾਲਸੇ ਦੀ ਹਕੂਮਤ ਤੋਂ ਬਿਨਾਂ ਨਹੀਂ ਹੋ ਸਕਦਾ। ਪੱਛਮੀ ਮੁਲਕਾਂ ਸਮੇਤ ਪਾਕਿਸਤਾਨ, ਚਾਈਨਾ ਨੂੰ ਖਾਲਸੇ ਦਾ ਸਾਥ ਦੇਣਾ ਚਾਹੀਦਾ ਹੈ। ਭੁੱਲ ਚੁੱਕ ਦੀ ਮਾਫੀ ਦੇ ਨਾਲ ਸਰਬੱਤ ਦੇ ਭਲੇ ਦੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Khalistan ਜ਼ਿੰਦਾਬਾਦ। ਜੀ ਡਾਕਟਰ
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਕੁਲਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਕਾਫੀ ਅਰਸੇ ਬਾਅਦ ਲਿਖਿਆ, ਪਰ ਐਨ ਉਹਨਾਂ ਦੀ ਲਿਖਤ ਮੌਕੇ ਦੇ ਉੱਤੇ ਹੈ ਜਦੋਂ ਅਸੀਂ ਘੱਲੂਘਾਰੇ ਹਫਤੇ ਦੇ ਆਗਾਜ਼ ਦੇ ਨਾਲ ਅੱਜ ਵਿਚਾਰ ਕੀਤੀ ਹੈ।
ਸਾਹਿਬ। ਜੀ।
ਉਹਨਾਂ ਨੇ ਜਿਹੜਾ ਬੜੀ ਚੜ੍ਹਦੀ ਕਲਾ ਵਾਲੀ ਗੱਲ ਕੀਤੀ ਹੈ ਕਿ ਕਹਿਰ ਵਾਲੇ ਦੌਰ 'ਚ ਵੀ ਖਾਲਸਾ ਝੁਕਿਆ ਨਹੀਂ ਹੈ ਔਰ ਖਾਲਸਾ ਜੇਤੂ ਹੋ ਕੇ ਨਿਕਲਿਆ ਹੈ। ਉਹਨਾਂ ਨੇ ਵੀਰਾਂ ਭੈਣਾਂ ਨੂੰ ਅਪੀਲ ਕੀਤੀ ਹੈ ਵੀ ਅਸੀਂ ਬਾਣੇ ਦੇ ਵਿੱਚ ਆਈਏ। ਬਾਣਾ ਪੰਜ ਕਕਾਰੀ ਅੰਮ੍ਰਿਤਧਾਰੀ ਰੂਪ ਨੂੰ ਕਹਿੰਦੇ ਨੇ, ਚੋਲੇ ਨੂੰ ਬਾਣਾ ਨਹੀਂ ਕਹਿੰਦੇ।
ਜੀ।
ਮਤਲਬ ਹੈ ਕਿ ਸਿੰਘ ਸਜੀਏ। ਔਰ ਜਿਹੜੀ ਉਹਨਾਂ ਨੇ ਬਿਲਕੁਲ ਕਿਹਾ ਵੀ ਸੱਚ ਦਾ ਪੱਲਾ ਨਾ ਛੱਡੀਏ, ਮੂਲ ਤੌਰ ਦੇ ਉੱਤੇ ਧਰਮ ਦਾ ਆਧਾਰ ਸੱਚ ਹੈ। ਉਹਨਾਂ ਨੇ ਕਿਹਾ ਕਿ ਭਾਰਤੀ ਹਕੂਮਤ ਸਾਨੂੰ ਬਾਹਰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਜੇ ਧਰਮ ਦਾ ਸੱਚ ਦਾ ਪੱਲਾ ਹੋਏਗਾ ਤੇ ਸਾਡਾ ਕੁਛ ਇਹ ਵਿਗਾੜ ਨਹੀਂ ਸਕਣਗੇ। ਫਿਰ ਦੂਸਰਾ ਨੁਕਤਾ ਉਹਨਾਂ ਨੇ ਕਿਹਾ ਕਿ ਗੁਰਦੁਆਰਿਆਂ 'ਚ ਬਾਕੀ ਧਰਮਾਂ ਦੇ ਲੋਕ ਵੀ ਆਉਂਦੇ ਨੇ, ਉਹਨਾਂ ਨੂੰ ਨਾਲ ਰੱਖਣ ਦੀ ਲੋੜ ਹੈ।
ਜੀ
ਰਹਿਤ ਮਰਿਆਦਾ ਜਾਂ ਦੂਸਰੇ ਜਿਹੜੇ ਕਿਸੇ ਵੀ ਕਿਸਮ ਦੇ ਝਗੜੇ ਜਿਹੜੇ ਸਾਨੂੰ ਵੰਡਦੇ ਨੇ, ਉਹਨਾਂ ਤੋਂ ਅਸੀਂ ਗੁਰੇਜ਼ ਕਰੀਏ।
ਜੀ
ਔਰ ਅਖੀਰ 'ਚ ਉਹਨਾਂ ਨੇ ਕਿਹਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰੀ ਖਲਕਤ ਲਈ ਨੇ, ਪਰ ਇਸ ਦੇ ਬਾਵਜੂਦ ਕਿ ਮਨੁੱਖਤਾ ਦਾ ਮਾਨਵਵਾਦੀ ਸੁਨੇਹਾ ਗੁਰੂ ਗ੍ਰੰਥ ਸਾਹਿਬ 'ਚ ਹੈ, ਜਿਹੜੇ ਉਹਦਾ ਅਪਮਾਨ ਕਰਦੇ ਨੇ, ਅਗਨ ਭੇਟ ਕਰਦੇ ਨੇ, ਫਿਰ ਉਹਨਾਂ ਨੇ ਇਸ਼ਾਰਾ ਕੀਤਾ ਵੀ ਇਹ ਉਹੀ ਬ੍ਰਾਹਮਣਵਾਦੀ ਸੋਚ ਹੈ ਜਿਹੜੀ ਊਚ ਨੀਚ ਔਰ ਦਲਿਤ ਵਰਗ ਨੂੰ, ਨੀਵਿਆਂ ਨੂੰ, ਜਿਨ੍ਹਾਂ ਨੇ ਨੀਵੇਂ ਬਣਾਇਆ, ਰੱਬ ਨੇ ਤਾਂ ਸਭ ਨੂੰ ਬਰਾਬਰ, ਰੱਬ ਦੇ ਬੱਚੇ ਬੱਚੀਆਂ ਨੇ ਸਾਰੇ।
ਜੀ
ਔਰ ਉਹਨਾਂ ਨੇ ਅਖੀਰ ਦੇ ਵਿੱਚ ਇਹ ਵੀ ਕਿਹਾ ਕਿ ਭਾਈ ਪੱਛਮੀ ਦੇਸ਼ ਜਿਹੜੇ ਬਰਾਬਰਤਾ 'ਚ ਯਕੀਨ ਰੱਖਦੇ ਨੇ, ਇਹ ਸਾਡੀ ਮਦਦ ਕਰਨ, ਕਿਉਂਕਿ ਸਾਊਥ ਏਸ਼ੀਆ ਦੇ ਵਿੱਚ ਖਾਲਸਾ ਹੀ ਉਹ ਇੱਕ ਆਵਾਜ਼ ਬਣ ਕੇ ਜਿਹੜਾ Khalistan ਦੀ ਉੱਭਰ ਸਕਦਾ, ਜਿਹੜਾ ਕਿ ਉਸ ਥਾਂ ਦੇ ਉੱਤੇ ਬਰਾਬਰੀ ਔਰ ਖੁਸ਼ਹਾਲੀ ਦੇ ਸਕਦਾ। ਸੋ ਅਸੀਂ ਵੀਰ ਕੁਲਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅਖੀਰਲੇ ਪਲਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦਾ ਸ਼ਬਦ ਚੁਣਿਆ। ਹਾਲਾਂਕਿ ਇਹ ਸ਼ਬਦ ਕਾਫੀ ਵੇਰਵੇ ਦਾ ਮੁਹਤਾਜ ਸੀ, ਪਰ ਮੈਂ ਸਮਾਂ ਸੀਮਾ ਕਰਕੇ ਇਹਨੂੰ ਬਿਲਕੁਲ ਬਰੀਫ 'ਚ ਰੱਖਾਂਗਾ।
ਜੀ ਜੀ
ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ, ਮੈਂ ਨਾਹੀ ਕਛ ਆਹੇ ਨ ਮੋਰਾ, ਤਨ ਤਨ ਸਭ ਰਸ ਗੋਬਿੰਦ ਤੋਰਾ। ਰਹਾਉ। ਇਸ ਮਾਟੀ ਮੈਂ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ, ਕਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ, ਕਹਿ ਕਬੀਰ ਇਕ ਨੀਵ ਉਸਾਰੀ, ਖਿਨ ਮੈਂ ਬਿਨਸ ਜਾਏ ਹੰਕਾਰੀ।
ਜੀ
ਇਹ ਹਿਊਮਨ ਬਾਡੀ ਦੀ ਕੰਸੈਪਸ਼ਨ ਤੋਂ ਲੈ ਕੇ ਪਾਣੀ ਮੈਲਾ ਮਾਟੀ ਗੋਰੀ, ਕਿ ਕਿਵੇਂ ਯੂਟਰਸ ਦੇ ਵਿੱਚ, ਬੱਚਾਦਾਨੀ ਦੇ ਵਿੱਚ ਮਰਦ ਔਰ ਔਰਤ ਦੇ ਜਿਹੜੇ ਉਸ ਨੇ ਬੀਰਜ ਔਰ ਲਾਲ ਮਿੱਟੀ, ਜਿਹਨੂੰ ਐਗ ਜਿਹੜਾ ਕ੍ਰਿਮਜ਼ਨ ਕਲਰ ਹੁੰਦਾ, ਉਸ ਚੋਂ ਹਿਊਮਨ ਬਾਡੀ ਬਣਦੀ ਹੈ। ਪਰ ਫਾਈਨਲੀ ਜਦੋਂ ਤੱਕ ਉਸ ਦੇ ਵਿੱਚ ਉਹ ਜਿਹੜੀ ਮਿੱਟੀ ਦੀ ਪੁਤਲੀ ਜੋਰੀ ਰੱਬ ਨੇ, ਜਦੋਂ ਤੱਕ ਪਵਨ ਪ੍ਰਾਣ ਉਹਦੇ 'ਚ ਪ੍ਰਾਣ ਨਹੀਂ ਧੜਕਦੇ, ਉਹ ਲਾਈਫ 'ਚ ਨਹੀਂ ਆਉਂਦੀ। ਔਰ ਜਿਸ ਨੂੰ ਅਸੀਂ ਆਨੰਦ ਸਾਹਿਬ 'ਚ ਪੜ੍ਹਦੇ ਹਾਂ ਕਿ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ।
ਵਾਜਾ ਪਵਨ ਵਜਾਏ।
ਹੁਣ ਇਹ ਪਵਨ ਦਾ ਵਾਜਾ ਜਦੋਂ ਵੱਜਦਾ ਤੇ ਉਹ ਜਿਹੜਾ ਕੰਸੈਪਸ਼ਨ ਚੋਂ ਪੈਦਾ ਹੋਇਆ ਬੀਇੰਗ ਹੈ, ਉਸ ਦੇ ਅੰਦਰ ਜ਼ਿੰਦਗੀ ਰੁਮਕਦੀ ਹੈ। ਔਰ ਫਿਰ ਕਬੀਰ ਸਾਹਿਬ ਨੇ ਫਰਮਾਇਆ ਕਿ ਵੀ ਜਦੋਂ ਜਨਮ ਹੋ ਗਿਆ, ਝੂਠਾ ਪਰਪੰਚ ਜ਼ੋਰ ਚਲਾਇਆ, ਫਿਰ ਹਿਊਮਨ ਮਾਈਂਡ ਜਿਹੜਾ ਉਹ ਪਖੰਡ ਦੇ ਵਿੱਚ ਔਰ ਇਸ ਕਿਸਮ ਦੀ ਠੱਗੀ ਦੇ ਵਿੱਚ ਪੈ ਜਾਂਦਾ ਹੈ ਪੈਸੇ ਇਕੱਠੇ ਕਰਨ ਨੂੰ ਪੈਂਦਾ ਹੈ। ਕਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ। ਜੇ ਤੁਸੀਂ 5 ਲੱਖ ਰੁਪਈਆ ਵੀ ਇਕੱਠਾ ਕਰ ਦਿਓ, ਉਸ ਜ਼ਮਾਨੇ 'ਚ ਬਹੁਤ ਹੁੰਦਾ ਸੀ, ਹੁਣ ਤਾਂ ਖੈਰ ਬਹੁਤ ਸਾਰੇ ਮਿਲੀਅਨਰ ਨੇ, ਬਿਲੀਅਨਰ ਨੇ, ਤੇ ਅਖੀਰ ਇਸ ਸਰੀਰ ਨੇ ਜਿਹੜਾ ਉਹ ਚਲੇ ਜਾਣਾ। ਅੰਤ ਕੀ ਬਾਰ ਗਗਰੀਆ, ਜਿਹੜਾ ਸਰੀਰ ਦਾ ਭਾਂਡਾ ਹੈ, ਘੜਾ ਹੈ, ਇਹ ਫੁੱਟਣਾ ਹੀ ਹੈ।
ਜੀ।
ਔਰ ਅਖੀਰ ਚ ਉਹਨਾਂ ਨੇ ਫਰਮਾਇਆ, ਕਹਿ ਕਬੀਰ ਇਕ ਨੀਂਵ ਉਸਾਰੀ, ਖਿਨ ਮੈਂ ਬਿਨਸ ਜਾਏ ਹੰਕਾਰੀ। ਕਿ ਵੀ ਦੇਖੋ, ਸੱਚ ਦੇ ਉੱਤੇ ਮਨੁੱਖ ਨੇ ਆਪਣੀ ਨੀਂਹ ਨਹੀਂ ਉਸਾਰੀ, ਝੂਠ ਦੇ ਉੱਤੇ ਉਸਾਰੀ, ਤੇ ਉਹ ਝੂਠ ਜਿਹੜਾ ਅਲਟੀਮੇਟਲੀ ਜਿਹੜੀ ਨੀਂਹ ਉਸ ਖਿਨ ਮੈਂ ਬਿਨਸ ਜਾਏ ਹੰਕਾਰੀ, ਜੀਵਨ ਭਰ ਹੰਕਾਰ ਦੇ ਵਿੱਚ ਜੀਵਦਿਆਂ ਅਲਟੀਮੇਟਲੀ ਜਦੋਂ ਇਸ ਸਰੀਰ ਦਾ ਜਿਹੜਾ ਉਹ ਕੰਮ ਹੋ ਜਾਂਦਾ ਹੈ ਘੜੇ ਦੇ ਭੱਜਣ ਵਾਂਗ, ਤੇ ਫੇਰ ਜਿਹੜਾ ਕੀ ਸਾਰੀ ਜ਼ਿੰਦਗੀ 'ਚ ਨਿਕਲਿਆ, ਬੇਕਾਰ ਜ਼ਿੰਦਗੀ ਹੁੰਦੀ ਹੈ।
ਜੀ।
ਸੋ ਕਬੀਰ ਸਾਹਿਬ ਨੇ ਕੰਸੈਪਸ਼ਨ ਤੋਂ ਐਂਡ ਤੱਕ ਜਿਹੜੀ ਫਿਊਟਾਈਲ ਲਾਈਫ ਹੈ, ਜਿਹਦੇ 'ਚ ਪਰਪਸ ਨਹੀਂ ਹੈ, ਰੱਬ ਦੀ ਯਾਦ ਨਹੀਂ ਹੈ, ਉਸ ਨੂੰ ਨੈਗੇਟ ਕੀਤਾ। ਔਰ ਮੈਸੇਜ ਇਹਦਾ ਇਹ ਹੈ ਕਿ ਭਾਈ ਇਹ ਜੀਵਨ ਭਈ ਪ੍ਰਾਪਤ ਮਾਨੁਖ ਦੇਹੁਰੀਐ, ਗੋਬਿੰਦ ਮਿਲਣ ਕੀ ਤੇਰੀ ਬਰੀਐ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਮਨੁੱਖ ਦੇ ਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੇ ਬਰੀਆ, ਮਿਲ ਸਾਧ ਸੰਗ ਭਜ ਕੇਵਲ ਨਾਮ।
ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਨਾਲ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।